ਆਪਣੇ ਬੰਦਾ ਫਾਰਚੂਨਰ ਲੈ ਲੈਣਾ ਤੇ ਫੁੱਲੇ ਨਹੀਂ ਸਮਾਉਂਦਾ ਵੀ ਪਤਾ ਨਹੀਂ ਮੈਂ ਕਿਹੜਾ ਦੁਨੀਆ ਤੇ ਵੱਡਾ ਹਨਾ ਮਕਾਮ ਹਾਸਲ ਕਰ ਲਿਆ। ਆ ਵੀ ਫਾਰਚੂਨਰ ਆ, ਆ ਵੀ ਫਾਰਚੂਨਰ ਆ, ਪਰ ਮੈਂ ਤੁਹਾਨੂੰ ਦੱਸਦਾ ਵੀ ਇਹ LPG ਤੇ ਚੱਲਦੀਆਂ Thailand ਦੇ ਵਿੱਚ। ਤੁਸੀਂ ਇਹ ਦੇਖ ਲਓ ਵੀ ਇੱਥੇ ਕਿੰਨੀ ਕਦਰ ਹੈ ਇਹਨਾਂ ਫੋਰਚੂਨਰਾਂ ਦੀ। ਤੇ ਆਪਣੇ ਜਿਹੜਾ ਹੈਗਾ ਮਰੂਤੀਆਂ ਜਿਹੜੀਆਂ LPG gas ਤੇ ਚੱਲਦੀਆਂ, ਠੀਕ ਆ, ਤੇ ਜਾਂ ਮੇਰੇ ਵਾਲੀ ਵੈਗਨਰ ਵਰਗੀਆਂ CNG ਤੇ ਚੱਲਦੀਆਂ ਉਦੋਂ ਵੱਡੀਆਂ। ਤੇ ਇੱਥੇ ਤੁਸੀਂ ਦੇਖ ਲਓ ਵੀ LPG ਹੈ ਇਹ। ਇੱਥੇ ਦਿਖਾਵਾਂ, ਆ ਵੇਖੋ LPG ਦਾ ਜਿਹੜਾ ਹੈਗਾ ਖਾਸ ਕਰਕੇ ਪੰਪ ਲੱਗਿਆ ਹੋਇਆ, ਠੀਕ ਹੈ। ਤੇ LPG ਤੇ ਆਹ ਸਾਰੀ ਜਿਵੇਂ ਆਹ ਫਾਰਚੂਨਰ ਚੱਲੀ ਹੈ, ਠੀਕ ਆ, ਤੇ ਆਹ ਜਿਹੜੀ ਟੈਕਸੀ ਆ ਮੰਨ ਲਾ ਆਪਾਂ ਕਰਾਈ ਹੋਈ ਫਾਰਚੂਨਰ, ਤੇ ਉਹ ਵੀ ਸਾਰੀ ਸਾਰੀ ਮੰਨ ਲਾ ਗੈਸ ਤੇ ਚੱਲਦੀ ਆ ਫਾਰਚੂਨਰ ਤੇ। ਸੋ ਬਾਈ ਦੁਨੀਆ ਪਰੇ ਤੋਂ ਪਰੇ ਪਈ ਹੈ। ਸੋ ਬਾਹਲਾ ਆਪਾਂ ਗੱਲ ਕਰੀਏ ਕੋਈ ਚੀਜ਼ ਲੈ ਲਈਏ ਉਹਦਾ ਬਾਹਲਾ ਨਹੀਂ ਹੁੰਦਾ, ਹੰਕਾਰ ਕਰਨਾ ਚਾਹੀਦਾ ਵੀ ਪਤਾ ਨਹੀਂ ਮੈਂ ਦੁਨੀਆ ਦੇ ਵਿੱਚ ਕੀ ਰੱਬ ਜਿੱਤ ਲਿਆ। ਕਾਰਨ ਹੈ ਕਿਉਂਕਿ ਜਿਹੜੀ ਚੀਜ਼ ਆਪਣੇ ਹੋ ਸਕਦਾ ਬਹੁਤ ਮਹਿੰਗੀ ਲੱਗੇ ਬੰਦਿਆਂ ਨੂੰ ਜਾਂ ਬੜੀ ਐਂ ਲੱਗਦਾ ਵੀ ਪਤਾ ਨਹੀਂ ਮੈਂ ਹਨਾ ਕਿੱਡਾ ਕੁ।